ਕਪੂਥਲਾ ਪੁਲਿਸ ਨੇ ਕਿੰਨੇ ਲੋਕਾਂ ਨੂੰ ਪਕੜਿਆ ਹੈ ਕੀ ਇੱਕ ਕ੍ਰਾਈਮ ਕਰਦੇ ਸੀ ਕੀ ਜਾਣ ਕਰੀਏ ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਦੀ ਨਿਗਰਾਨੀ ਹੇਠ ਕਪੂਥਲਾ ਪੁਲਿਸ ਵੱਲੋਂ ਚੋਰਮ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਤਹਿਤ ਇੱਕ ਸਪੈਸ਼ਲ ਡਰਾਈਵ ਚਲਾਈ ਗਈ ਹੈ ਜਿਦੇ ਵਿੱਚ ਕਪੂਥਲਾ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ ਜਿਦੇ ਵਿੱਚ ਇੱਕ ਲੁੱਟਖੋਹ ਵਾਲੇ ਗੈਂਗ ਨੂੰ ਫੜਿਆ ਗਿਆ ਹੈ ਆ ਪਿਛਲੇ ਕੁਝ ਦਿਨਾਂ ਚ ਜਿਹੜੀ ਪੁਲਤਵੇ ਵਿੱਚ ਕੁਝ ਵਾਰਦਾਤਾਂ ਲੁੱਟਖੋਹ ਦੀ ਹੋਈਆਂ ਸੀ 4 ਤਰੀਕ 4 ਦਸੰਬਰ ਨੂੰ ਇੱਕ ਵਾਧਾਤ ਹੋਈ ਸੀ ਜਿਹਦੇ ਵਿੱਚ ਨਡਾਲਾ ਦੇ ਇੱਕ ਮੈਡੀਕਲ ਦੁਕਾਨ ਦੇ ਵਿੱਚੋਂ ਗੱਲਾਂ ਤੋੜਨ ਦੀ ਜਿਹੜੀ ਕੋਸ਼ਿਸ਼ ਕੀਤੀ ਗਈ ਸੀ 4 ਦਸੰਬਰ ਉਸੇ ਰਾਤ ਹੀ ਜਿਹੜੀ ਇੱਕ সুইਟ ਸ਼ਾਪ ਹੈਗੀ ਆ ਭਲਾਤ ਕੋਪੂਰ ਰੋਡ ਭਲਾਤ ਦੇ ਵਿੱਚ ਉਹਦੇ ਕੋਲੋਂ ਜਿਹੜਾ 40000 ਰੁਪਏ ਜਿਹੜਾ ਪਿਸਤੌਲ ਦੀ ਨੋਕ ਤੇ ਜਿਹੜਾ ਖੋਹ ਕੀਤਾ ਗਿਆ ਸੀ 5 ਦਸੰਬਰ ਅਗਲੀ ਅਗਲੇ ਦਿਨ ਪੰਜ ਸੱਭਾ ਨੂੰ ਕੋਪੂਰ ਰੋਡ ਤੋਂ ਇੱਕ ਪਿਸਤੌਲ ਦੀ ਨੋਕ ਤੇ 5000 ਰੁਪਏ ਦੀ ਖੋਹ ਕੀਤੀ ਗਈ ਸੀ ਇਹਨਾਂ ਜਿਹੜੇ ਮੁਕਦਮੇ ਲਗਾਤਾਰ ਜਿਹੜੇ ਇਹ ਤਿੰਨ ਮੁਕਦਮੇ ਇਮੀਡੀਏਟਲੀ ਪੁਲਿਸ ਨੇ ਦਰਜ ਕੀਤੇ ਸੀ ਤੇ ਤਫ਼ਤੀਸ਼ ਸ਼ੁਰੂ ਕਰ ਦਿੱਤੀ ਗਈ ਸੀ ਤੇ ਤਫ਼ਤੀਸ਼ ਦੀ ਲੜੀ ਦੇ ਵਿੱਚ ਵਕਫ ਵਕ ਜਿਹੜੀ ਸਪੈਸ਼ਲ ਟੀਮਾਂ ਬਣਾਈਆਂ ਗਈਆਂ ਸੀ ਜਿਤੇ ਨਿਗਰਾਨੀ ਐਸਪੀ ਡੀ ਸਾਹਿਬ ਡੀਐਸਪੀ ਡੀ ਸਾਹਿਬ ਡੀਐਸਪੀ ਪੁਲਾਤ ਇਨਚਾਰਜ ਸੀਆਈਏ ਤੇ ਵਕ ਵਕ ਐਸਐਚਓ ਸਾਹਿਬਾਨਾ ਵੱਲੋਂ ਕੀਤੀ ਗਈ ਹੈਗੀ ਹੈ ਟੈਕਨੀਕਲ ਐਵੀਡੈਂਸ ਅਤੇ ਸੀਸੀਟੀਵੀ ਫੁਟੇਜ ਤੇ ਹਿਊਮਨ ਇੰਟੈਲੀਜੈਂਸ ਤੋਂ ਦੇਖਦੇ ਹੋਏ ਅ ਕੁਝ ਅਸੀਂ ਦੋਸ਼ੀਆਂ ਨੂੰ ਜਿਹੜਾ ਨੈਰੋਡਾਊਨ ਕੀਤਾ ਸੀਗਾ ਤੇ ਉਹਨਾਂ ਨੂੰ ਇਮੀਡੀਏਟਲੀ ਅਸੀਂ ਜਿਹੜਾ ਰਾਉਂਡ ਅਪ ਕਰਕੇ ਜਿਹੜੀ ਪੁਛਕਿਸ਼ ਕੀਤੀ ਹੈਗੀ ਹੈ ਦੋਸ਼ੀ ਜਿਹੜੇ ਫੜੇ ਗਏ ਹਨ ਉਹਨਾਂ ਦਾ ਨਾਂ ਹੈਗਾ ਤੇਜਿੰਦਰਜੀਤ ਉਰਫ ਹੈਪੀ ਪੁੱਤਰ ਸਤਨਾਮ ਸਿੰਘ ਵਾਸੀ ਕੁਦੋਵਾਲ ਥਾਣਾ ਕਰਤਾਰਪੁਰ ਸੰਜੀਪ ਫਰ ਬੋਬੀ ਪੁੱਤਰ ਸਤਨਾਮ ਸਿੰਘ ਵਾਸੀ ਰੰਜਾ ਥਾਣਾ ਕਰਤਾਰਪੁਰ ਅਤੇ ਦਰਸ਼ਨ ਸਿੰਘ ਪੁੱਤਰ ਬਖਸ਼ੀਤ ਸਿੰਘ ਵਾਸੀ ਕੋਰਾਲਾ ਥਾਣਾ ਕਰਤਾਰਪੁਰ ਇਹ ਜਿਹੜੇ ਤਿੰਨ ਦੋਸ਼ੀ ਫੜੇ ਗਏ ਹਨ ਇਹਨਾਂ ਵੱਲੋਂ ਦੱਸਿਆ ਗਿਆ ਕਿ ਇਹ ਵਰਤਾਨਾ ਜਿਹੜੀ ਇਹਨਾਂ ਵੱਲੋਂ ਹੀ ਜਿਹੜੀ ਕੀਤੀ ਗਈਆਂ ਹੈਗੀਆਂ ਇਹਦੇ ਵਿੱਚ ਜਿਹੜਾ ਤੇਜਿੰਦਰ ਸਿੰਘ ਉਰਫ ਹੈਪੀ ਹੈਗਾ ਉਹਦੇ ਵਿੱਚ ਆਲਰੇਡੀ سنگੀਨ ਅਪਰਾਧਾ ਤਹਿਤ 11 ਜਿਹੜੇ ਅਪਰਾਧਿਕ ਮੁਕਦਮੇ ਪਹਿਲਾਂ ਵੀ ਦਰਜ ਹਨ ਇਸ ਤੋਂ ਇਲਾਵਾ ਜਿਹੜਾ ਸੰਜੀਪ ਉਰਫ ਬੋਬੀ ਹੈਗਾ ਇਹਦੇ ਖਿਲਾਫ ਦੋ ਅਪਰਾਧਿਕ ਮੁਕਦਮੇ ਦਰਜ ਹਨ ਅਤੇ ਦੋਸ਼ੀ ਦਰਸ਼ਨ ਸਿੰਘ ਉਰਫ ਨਿੱਕਾ ਜਿਹੜਾ ਹੈਗਾ ਉਹਦੇ ਖਿਲਾਫ ਤਿੰਨ ਅਪਰਾਧਿਕ ਮੁਕਦਮੇ ਦਰਜ ਹਨ ਇਹਨਾਂ ਨੇ ਇੱਕ ਭੋਪਾਲ ਦੇ ਵਿੱਚ ਵੀ ਕਰੰਨੇ ਦੁਕਾਨ ਤੋਂ ਜਿਹੜਾ 9500 ਰੁਪਏ ਦੀ ਜਿਹੜੀ ਖੋਹ ਹੈ ਇੱਕ ਹਫਤੇ ਪਹਿਲਾਂ ਕੀਤੀ ਸੀਗੀ ਦੋਸ਼ੀਆਂ ਕੋਲੋਂ ਇੱਕ ਖਡੌਣਾ ਪਿਸਤਲ ਇੱਕ ਮੋਟਰਸਾਈਕਲ ਬਿਨਾਂ ਨੰਬਰ ਪਲੇਟ ਇੱਕ ਪੇਚਕਸ ਇੱਕ ਤੇਜ਼ ਤਾਰ ਚਾਕੂ ਅਤੇ ਭਾਰਤੀ ਕਰੰਸੀ 8200 ਰੁਪਏ ਦੀ ਬਰਾਮਦ ਕੀਤੀ ਗਈ ਹੈਗੀ ਹੈ ਆ ਇਹਦੇ ਇਹਨਾਂ ਦੀ ਅਰੈਸਟ ਦੇ ਨਾਲ ਜਿਹੜੇ 4 ਸਾਡੇ ਅਨਟ੍ਰੇਸ ਕੇਸਿਸ ਸੀਗੇ ਉਹਨਾਂ ਦੀ ਜਿਹੜੀ ਗੁੱਥੀ ਨੂੰ ਜਿਹੜਾ ਕਪੂਰਥਲਾ ਪੁਲਿਸ ਨੇ ਸੁਲਝਾਇਆ ਹੈਗਾ ਇਹਨਾਂ ਦੀ ਹੋਰ ਡੰਗਾਈ ਨਾਲ ਕੁਛਕਿਛ ਕਰਕੇ ਇਹਨਾਂ ਦੇ ਜਿਹੜੇ ਹੋਰ ਸਾਥੀ ਹੈਗੇ ਤੇ ਹੋਰ ਜਿਹੜੇ ਵਾਰਦਾਤਾਂ ਹੈਗੀਆਂ ਉਹਨਾਂ ਨੂੰ ਵੀ ਅਸੀਂ ਹੁਣ ਟ੍ਰੇਸ ਕਰਨ 'ਚ ਲੱਗੇ ਹੋਏ ਆਂ ਇਹ ਸਰ ਕਿੰਨੀ ਦੇਰ ਤੋਂ ਇਹੋ ਜਿਹੀਆਂ ਵਾਰਦਾਤਾਂ ਨੂੰ ਜਾਂਦੇ ਰਹੀ ਕੁਝ ਲੋਕ ਨਵੇਂ ਵੀ ਰਲੇ ਨੇ ਕਿ ਸਾਰੇ ਕ੍ਰਿਮੀਨਲ ਰਿਪੋਰਟਸ ਨੇ ਨਹੀਂ ਇਹਨਾਂ ਦਾ ਇਹਨਾਂ ਦੀ ਜਿਹੜੀ ਹੈਪੀ ਹੈਗੀ ਹੈ ਇਹਦੀ ਵਾਰਦਾਤਾਂ ਜਿਹੜੀ 2017 ਤੋਂ ਜਿਹੜੀ ਸ਼ੁਰੂ ਹੁੰਦੀ ਹੈ ਤੇ ਤੋਂ ਲੈ ਕੇ 2024 ਤੱਕ ਕੰਟੀਨਿਊਸਲੀ ਜਿਹੜਾ ਜਿਹੜੀ ਕ੍ਰਾਈਮ ਜਗਤ ਦੀ ਜਿਹੜੀ ਦੁਨੀਆ 'ਚ ਹੈਗਾ ਹੈਗਾ ਤੇ ਬਾਕੀ ਮੁਕਦਮਿਆਂ ਤੇ ਇਹ ਜਿਹੜਾ ਜ਼ਮਾਨਤ ਤੇ ਬਾਹਰ ਆਇਆ ਹੈਗਾ ਕਪੂਰਥਲਾ ਪੁਲਿਸ ਵੱਲੋਂ ਜਿਹੜੀ ਇਹਦੀ ਪੁਰਾਣੇ ਮੁਕਦਮੇ 'ਚ ਵੀ ਜਿਹੜੀ ਜ਼ਮਾਨਤ ਹੋਈ ਹੈ ਉਹਨੂੰ ਰੰਦ ਕਰਾਉਣ ਦੀ ਵੀ ਜਿਹੜੀ ਅਰਜੀ ਦਿੱਤੀ ਜਾਓ ਠੀਕ ਹੈ ਐਡਿਕਟਡ ਨੇ ਜਾਂ ਕੀ ਕਰਦੇ ਨੇ ਆਪ ਸਾਡਾ ਯਾਨੀ ਕਾਰਨ ਕੀ ਹੈ ਲੁੱਟਾ ਕਾ ਕਰਨ ਦੇ ਪਿੱਛੇ ਕੀ ਹੈ ਨਾ ਇਪ ਕ੍ਰਿਮੀਨਲ ਮਾਈਂਡ ਵਾਲੀ ਹੈਗਾ ਮੇਨ ਪਰਪਸ ਇਹਨਾਂ ਦਾ ਜਿਹੜਾ ਪਹਿ ਪਿਆ ਹੈਗਾ ਤੇ ਪਹਿਹ ਉਹਨਾਂ ਨੂੰ ਕਿਸੇ ਤਰੀਕੇ ਨਾਲ ਵੀ ਚਾਹੀਦਾ ਹੈਗਾ ਤੇ ਜੁਰਮ ਦੀ ਦੁਨੀਆ ਤੋਂ ਹੀ ਇਹ ਜਿਹੜਾ ਪਹਿਹ ਕਮਾਰੇ ਜਿਹੜਾ ਸਮਾਨ ਲੁੱਟਦੇ ਸੀਗੇ ਕਿਸੇ ਨਾ ਕਿਸੇ ਦਾ ਸੇਲ ਆਊਟ ਕਰਦੇ ਹੋਣਗੇ ਕੁਛ ਇਦਾਂ ਦੇ ਉਹਨਾਂ ਨੂੰ ਇਦਾਂ ਕਰਦੇ ਇਹ ਆਪਣੀ ਆਪਣੀ ਹੀ ਵਰਤੋਂ ਲਈ ਜਿਹੜਾ ਇਹ ਕਰਦੇ ਸੀਗੇ ਮੁੱਢਲੀ ਪੁਸ਼ਕਿਸ਼ੇ ਹੁਣ ਗੱਲ ਸਾਹਮਣੇ ਆਈ ਠੀਕ ਹੈ ਸਰ ਨੈਕਸਟ ਦੱਸ ਦਿਓ ਸਰ ਕਬੂਤਖਲਾ ਪੁਲਿਸ ਨੇ ਕਿੰਨਾਂ ਲੋਕਾਂ ਨੂੰ ਪਕੜਿਆ ਹੈ ਕੀ ਇਹ ਇੱਕ ਕ੍ਰਾਈਮ ਕਰਦੇ ਸੀ ਕੀ ਜਾਣਕਾਰੀ ਹੈ ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਦੀ ਨਿਗਰਾਨੀ ਹੇਠ ਕਪੂਰਥਲਾ ਪੁਲਿਸ ਵੱਲੋਂ ਚੋਰਮ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਤਹਿਤ ਇੱਕ ਸਪੈਸ਼ਲ ਡਰਾਈਵ ਚਲਾਈ ਗਈ ਹੈ ਜਿਦੇ ਵਿੱਚ ਕਪੂਰਥਲਾ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ ਜਿਦੇ ਵਿੱਚ ਇੱਕ ਲੁੱਟਖੋਹ ਵਾਲੇ ਗੈਂਗ ਨੂੰ ਫੜਿਆ ਗਿਆ ਹੈ। ਆ ਪਿਛਲੇ ਕੁਝ ਦਿਨਾਂ ਚ ਜਿਹੜੀ ਪੁਲਤਵੇ ਵਿੱਚ ਕੁਝ ਵਾਰਦਾਤਾਂ ਲੁੱਟਖੋਹ ਦੀ ਹੋਈਆਂ ਸੀ 4 ਤਰੀਕ 4 ਦਸੰਬਰ ਨੂੰ ਇੱਕ ਵਾਰਦਾਤ ਹੋਈ ਸੀ ਜਿਹਦੇ ਵਿੱਚ ਨਡਾਲਾ ਦੇ ਇੱਕ ਮੈਡੀਕਲ ਦੁਕਾਨ ਦੇ ਵਿੱਚੋਂ ਗੱਲਾਂ ਤੋੜਨ ਦੀ ਜਿਹੜੀ ਕੋਸ਼ਿਸ਼ ਕੀਤੀ ਗਈ ਸੀ 4 ਦਸੰਬਰ ਉਸੇ ਰਾਤ ਹੀ ਜਿਹੜੀ ਇੱਕ সুইਟ ਸ਼ਾਪ ਹੈਗੀ ਆ ਭਲਾਤ ਭੋਪਾ ਪਰ ਰੋਡ ਭਲਾਤ ਦੇ ਵਿੱਚ ਉਹਦੇ ਕੋਲੋਂ ਜਿਹੜਾ 40000 ਰੁਪਏ ਜਿਹੜਾ ਪਿਸਤੌਲ ਦੀ ਨੋਕ ਤੇ ਜਿਹੜਾ ਖੋਹ ਕੀਤਾ ਗਿਆ ਸੀ 5 ਦਸੰਬਰ ਅਗਲੀ ਅਗਲੇ ਦਿਨ ਪੰਜ ਕੇਸ ਬੰਨੂ ਕੋਪਾ ਪਰ ਰੋਡ ਤੋਂ ਇੱਕ ਪਿਸਤੌਲ ਦੀ ਨੋਕ ਤੇ 5000 ਰੁਪਏ ਦੀ ਖੋਹ ਕੀਤੀ ਗਈ ਸੀ ਇਨਾ ਜਿਹੜੇ ਮੁਕਦਮੇ ਲਗਾਤਾਰ ਜਿਹੜੇ ਇਹ ਤਿੰਨ ਮੁਕਦਮੇ ਇਮੀਡੀਏਟਲੀ ਪੁਲਿਸ ਨੇ ਡਾਰਜ ਕੀਤੇ ਸੀ ਤੇ ਤਫਤੀਸ਼ ਸ਼ੁਰੂ ਕਰ ਦਿੱਤੀ ਗਈ ਸੀ ਤੇ ਤਫਤੀਸ਼ ਦੀ ਲੜੀ ਦੇ ਵਿੱਚ ਵੱਖ-ਵੱਖ ਜਿਹੜੀ ਸਪੈਸ਼ਲ ਟੀਮਾਂ ਬਣਾਈਆਂ ਗਈਆਂ ਸੀ ਜਿਤੇ ਨਿਗਰਾਨੀ ਐਸਪੀ ਡੀ ਸਾਹਿਬ ਡੀਐਸਪੀ ਡੀ ਸਾਹਿਬ ਡੀਐਸਪੀ ਪੁਲਾਥੇ ਇਨਚਾਰਜ ਸੀਆਈਏ ਤੇ ਵਕ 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 ਐਸਐਚਓ ਸਾਹਿਬਾਨਾ ਵੱਲੋਂ ਕੀਤੀ ਗਈ ਹੈਗੀ ਹੈ ਟੈਕਨੀਕਲ ਐਵੀਡੈਂਸ ਅਤੇ ਸੀਸੀਟੀਵੀ ਫੁਟੇਜ ਤੇ ਹਿਊਮਨ ਇੰਟੈਲੀਜੈਂਸ ਨੂੰ ਦੇਖਦੇ ਹੋਏ ਅ ਕੁਝ ਅਸੀਂ ਦੋਸ਼ੀਆਂ ਨੂੰ ਜਿਹੜਾ ਨੈਰੋਡਾਊਨ ਕੀਤਾ ਸੀਗਾ ਤੇ ਉਹਨਾਂ ਨੂੰ ਇਮੀਡੀਏਟਲੀ ਅਸੀਂ ਜਿਹੜਾ ਰਾਉਂਡ ਅਪ ਕਰਕੇ ਜਿਹੜੀ ਪੁਛਕਿਸ਼ ਕੀਤੀ ਹੈਗੀ ਹੈ ਦੋਸ਼ੀ ਜਿਹੜੇ ਫੜੇ ਗਏ ਹਨ ਉਹਨਾਂ ਦਾ ਨਾਂ ਹੈਗਾ ਤੇਜਿੰਦਰਜੀਤ ਉਰਫ ਹੈਪੀ ਪੁੱਤਰ ਸਤਨਾਮ ਸਿੰਘ ਵਾਸੀ ਕੁਦੋਵਾਲ ਥਾਣਾ ਕਰਤਾਰਪੁਰ ਸੰਜੀਪ ਫਰ ਬੋਬੀ ਪੁੱਤਰ ਸਤਨਾਮ ਸਿੰਘ ਵਾਸੀ ਰੰਜਾ ਥਾਣਾ ਕਰਤਾਰਪੁਰ ਅਤੇ ਦਰਸ਼ਨ ਸਿੰਘ ਪੁੱਤਰ ਬਖਸ਼ੀਸ਼ ਸਿੰਘ ਵਾਸੀ ਕੋਰਾਲਾ ਥਾਣਾ ਕਰਤਾਰਪੁਰ ਇਹ ਜਿਹੜੇ ਤਿੰਨ ਦੋਸ਼ੀ ਪੜੇ ਗਏ ਹਨ ਇਹਨਾਂ ਵੱਲੋਂ ਦੱਸਿਆ ਗਿਆ ਕਿ ਇਹ ਵਰਤਾਨਾ ਜਿਹੜੀ ਇਹਨਾਂ ਵੱਲੋਂ ਹੀ ਜਿਹੜੀ ਕੀਤੀ ਗਈਆਂ ਹੈਗੀਆਂ ਇਹਦੇ ਵਿੱਚ ਜਿਹੜਾ ਤੇਜਿੰਦਰ ਸਿੰਘ ਉਰਫ ਹੈਪੀ ਹੈਗਾ ਉਹਦੇ ਵਿੱਚ ਆਲਰੇਡੀ سنگੀਨ ਅਪਰਾਧਾ ਤਹਿਤ 11 ਜਿਹੜੇ ਅਪਰਾਧਿਕ ਮਕਦਮੇ ਪਹਿਲਾਂ ਵੀ ਦਰਜ ਹਨ ਇਸ ਤੋਂ ਇਲਾਵਾ ਜਿਹੜਾ ਸੰਜੀਪ ਉਰਫ ਬੋਬੀ ਹੈਗਾ ਇਹਦੇ ਖਿਲਾਫ ਦੋ ਅਪਰਾਧਿਕ ਮਕਦਮੇ ਦਰਜ ਹਨ ਅਤੇ ਦੋਸ਼ੀ ਦਰਸ਼ਨ ਸਿੰਘ ਉਰਫ ਨਿੱਕਾ ਜਿਹੜਾ ਹੈਗਾ ਉਹਦੇ ਖਿਲਾਫ ਤਿੰਨ ਅਪਰਾਧਿਕ ਮੁਕਦਮੇ ਦਰਜ ਹਨ ਇਹਨਾਂ ਨੇ ਇੱਕ ਭੋਪਾਲਪੁਰ ਦੇ ਵਿੱਚ ਵੀ ਕਰਾਨੇ ਦੀ ਦੁਕਾਨ ਤੋਂ ਜਿਹੜਾ 9500 ਰੁਪਏ ਦੀ ਜਿਹੜੀ ਖੋਹ ਹੈ ਇੱਕ ਹਫ਼ਤੇ ਪਹਿਲਾਂ ਕੀਤੀ ਸੀਗੀ ਦੋਸ਼ੀਆਂ ਕੋਲੋਂ ਇੱਕ ਖਡਾਉਣਾ ਪਿਸਤਲ ਇੱਕ ਮੋਟਰਸਾਈਕਲ ਬਿਨਾਂ ਨੰਬਰ ਪਲੇਟ ਇੱਕ ਪੇਚਕਸ ਇੱਕ ਤੇਜ਼ ਤਾਰ ਚਾਕੂ ਅਤੇ ਭਾਰਤੀ ਕਰੰਸੀ 8200 ਰੁਪਏ ਦੀ ਬਰਾਮਦ ਕੀਤੀ ਗਈ ਹੈਗੀ ਹੈ ਆ ਇਹਦੇ ਇਹਨਾਂ ਦੀ ਅਰੈਸਟ ਦੇ ਨਾਲ ਜਿਹੜੇ 4 ਸਾਡੇ ਅਨਟ੍ਰੇਸ ਕੇਸਿਸ ਸੀਗੇ ਉਹਨਾਂ ਦੀ ਜਿਹੜੀ ਗੁੱਥੀ ਨੂੰ ਜਿਹੜਾ ਕਪੂਰਥਲਾ ਪੁਲਿਸ ਨੇ ਸੁਲਝਾਇਆ ਹੈਗਾ ਇਹਨਾਂ ਦੀ ਹੋਰ ਡੁੰਗਾਈ ਨਾਲ ਕੁਛ-ਕਿਛ ਕਰਕੇ ਇਹਨਾਂ ਦੇ ਜਿਹੜੇ ਹੋਰ ਸਾਥੀ ਹੈਗੇ ਤੇ ਹੋਰ ਜਿਹੜੇ ਵਾਰਦਾਤਾਂ ਹੈਗੀਆਂ ਉਹਨਾਂ ਨੂੰ ਵੀ ਅਸੀਂ ਹੁਣ ਟ੍ਰੇਸ ਕਰਨ 'ਚ ਲੱਗੇ ਹੋਏ ਹਾਂ ਏ ਸਰ ਕਿੰਨੀ ਦੇਰ ਤੋਂ ਇਹੋ ਜਿਹੀ ਵਾਰਦਾਤਾਂ ਨੂੰ ਜਾਂਦੇ ਰਹੀ ਕੁਝ ਲੋਕ ਨਵੇਂ ਵੀ ਰਲੇ ਨੇ ਕਿ ਸਾਰੇ ਕ੍ਰਾਈਮਲ ਰਿਕਾਰਡਸ ਨੇ ਨਹੀਂ ਇਹਨਾਂ ਦਾ ਇਹਨਾਂ ਦੀ ਜਿਹੜੀ ਹੈਪੀ ਹੈਗੀ ਹੈ ਇਹਦੀ ਵਾਰਦਾਤਾਂ ਜਿਹੜੀ 2017 ਤੋਂ ਜਿਹੜੀ ਸ਼ੁਰੂ ਹੁੰਦੀਆਂ ਹੈ ਤੇ 2017 ਤੋਂ ਲੈ ਕੇ 2024 ਤੱਕ ਕੰਟੀਨਿਊਸਲੀ ਇਹ ਜਿਹੜਾ ਜਿਹੜੀ ਕ੍ਰਾਈਮ ਜਗਤ ਦੀ ਜਿਹੜੀ ਦੁਨੀਆ 'ਚ ਹੈਗਾ ਹੈਗਾ ਹੈ ਤੇ ਬਾਕੀ ਮੁਕੱਦਮਿਆਂ ਤੇ ਇਹ ਜਿਹੜਾ ਜ਼ਮਾਨਤ ਤੇ ਬਾਹਰ ਆਇਆ ਹੈਗਾ ਕਪੂਰਥਲਾ ਪੁਲਿਸ ਵੱਲੋਂ ਜਿਹੜੀ ਇਹਦੀ ਪੁਰਾਣੇ ਮੁਕੱਦਮੇ ਦੀ ਜਿਹੜੀ ਜ਼ਮਾਨਤ ਹੋਈ ਹੈ ਉਹਨੂੰ ਰੰਦ ਕਰਾਉਣ ਦੀ ਵੀ ਜਿਹੜੀ ਅਰਜੀ ਦਿੱਤੀ ਜੋ ਕੀ ਕਰੇ ਐਡਿਕਟਰ ਨੇ ਯਾ ਕੀ ਕਰਦੇ ਨੇ ਇਸ ਦਾ ਯਾਨੀ ਕਾਰਨ ਕੀ ਹੈ ਲੁੱਟਾ ਕਾ ਕਰਨ ਦੇ ਪਿੱਛੇ ਦਾ ਕੀ ਹੈ ਨਾ ਇਹ ਕ੍ਰਿਮੀਨਲ ਮਾਈਂਡ ਵਾਲੀ ਹੈਗਾ ਮੇਨ ਪਰਪਸ ਇਹਨਾਂ ਦਾ ਜਿਹੜਾ ਪਹਿ ਪਹਿਆ ਹੈਗਾ ਤੇ ਪਹਿਆ ਉਹਨਾਂ ਨੂੰ ਕਿਸੇ ਤਰੀਕੇ ਨਾਲ ਵੀ ਚਾਹੀਦਾ ਹੈਗਾ ਤੇ ਜੁਰਮ ਦੀ ਦੁਨੀਆ ਤੋਂ ਹੀ ਹੈ ਜਿਹੜਾ ਪਹਿ ਕਮਾਰੇ ਜਿਹੜਾ ਸਮਾਨ ਲੁੱਟਦੇ ਸੀਗੇ ਕਿਸੇ ਨਾ ਕਿਸੇ ਦਾ ਸੇਲ ਆਊਟ ਕਰਦੇ ਹੋਣਗੇ ਕੁਛ ਇਦਾਂ ਦੇ ਉਹਨਾਂ ਨੂੰ ਇਹ ਆਪਣੇ ਆਪਣੇ ਹੀ ਵਰਤੋਂ ਲਈ ਜਿਹੜਾ ਇਹ ਕਰਦੇ ਸੀਗੇ ਮੋਢਲੀ ਪੁਸ਼ਕਿਸ਼ੇ ਹਨ ਕੱਲ੍ਹ ਸਾਹਮਣੇ ਆਏਗੇ ਠੀਕ ਹੈ ਸਰ ਨੈਕਸਟ ਦੱਸ ਦਿਓ ਸਰ